ਚੈਨਲ ਨੂੰ ਕਰ ਲਿਓ ਵੀਰ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। 9-9 ਦੀ ਹੈਰੋ ਹੈ, ਫੁੱਲ ਖੋਲੀ ਹੋਈ ਹੈ। ਖੇਤ ਕੀ ਵਾਹੀ ਹੋਈ ਵੀ ਹੈ ਪਹਿਲਾਂ ਬਹੁਤ। ਖੇਤ ਕੀ ਵਾਹੀ ਵੀ ਪਹਿਲਾਂ ਬਹੁਤ ਹੋਈ ਵੀ ਹੈ। ਜਦ ਵੀ ਟਰਾਈ ਲੈਂਦੇ ਆਪਾਂ, ਇੱਥੇ ਹੀ ਲੈਂਦੇ ਅਸੀਂ ਖੇਤ 'ਚ। ਵਧੀਆ ਦੇ ਰਿਹਾ ਗੇੜਾ। ਲਾਈਕ ਤੇ ਸਬਸਕ੍ਰਾਈਬ, ਵੱਧ ਤੋਂ ਵੱਧ ਸ਼ੇਅਰ ਮੇਰਾ ਵੀਰ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਮੇਰਾ ਵੀਰ। ਇਹ ਟਰੈਕਟਰ ਹੈ ਭੈਣ ਚੋ, ਟਾਇਰ ਜੋੜ ਜੋੜ ਕੇ ਮਾਰ ਰਿਹਾ ਜੋਰ ਦੇ।